ਚਲੋ ਫੇਰ ਮੰਮਾ ਕੋਲ ਛੱਡ ਆਈਏ, ਬੱਚਾ ਇੰਨਾ ਰਹਿੰਦਾ।
Bye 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 bye
ਪਰ ਐਤਕੀ ਤਾਂ ਮਨਜੀਤ ਫੇਰ ਵੀ
ਚਲਾਣੇ ਨੂੰ ਲੈਣਾ ਟਰੈਕਟਰ ਨਵਾਂ ਲੈ ਕੇ ਦੇਈਏ।
ਏਜੰਸੀ ਵਾਲੇ ਨੇ ਕੱਢੀ ਤੀ ਉਹ ਲੈਦਰ ਤੇ ਜੀ ਤਾਗੇ ਵਾਲੇ। ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ, ਠੀਕ ਠਾਕ ਹੈ?
ਪੜ੍ਹ ਲੈ ਪੜ੍ਹ ਲੈ
ਤੇ ਲੋ ਜੀ, ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ ਸਾਰਿਆਂ ਦਾ ਦਿਲੋਂ ਧੰਨਵਾਦ ਹੈ। ਤੇ ਆਪਣੇ ਬਲੌਗ ਨੂੰ ਇਦਾਂ ਹੀ ਫੁੱਲ ਵਾਚ ਕਰਿਆ ਕਰੋ ਜੀ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਲਓ ਜੀ, ਅੱਜ ਅਸੀਂ ਦੂਜੇ ਕੈਮਰੇ ਰਾਹੀਂ ਤੁਹਾਡੇ ਨਾਲ ਬਲੌਗ ਸ਼ੁਰੂ ਕਰ ਰਹੇ ਤੇ ਭਰਾਵਾਂ ਲਈ ਲਾਸਟ ਵਿੱਚ ਪੰਜ ਮਿੰਟ ਦਾ ਬਲੌਗ ਆ ਰਿਹਾ ਅੱਠ ਸੌ ਪਚਵੰਜਾ ਦਾ ਜੀ, ਕਲੱਚ ਕਰ ਰਹੇ। ਤੇ ਹੋਰ ਬਾਈ ਮਨਜੀਤ?
ਪੀਜ਼ਾ ਖਾ ਕੇ ਆਈ ਸ਼ੁਭੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਲਓ ਜੀ, ਮਨਜੀਤ ਸਾਡੀ ਜ਼ਿਆਦਾ ਗਈ ਉਲਝ। ਤੇ ਅੱਜ ਇਹ ਗੁੱਡੀਆ ਕੌਣ ਆਇਆ ਬਾਈ ਜੀ? ਇਹ ਮੇਰਾ ਆਇਆ ਬਾਈ। ਕੌਣ ਆਇਆ ਵਾ ਮਨਜੀਤ?
ਸਤਿ ਸ਼੍ਰੀ ਅਕਾਲ ਕਹਦੇ, ਸਤਿ ਸ਼੍ਰੀ ਅਕਾਲ,
ਤਨਵੀਰ ਪੁੱਤ।
ਇਹ ਮੇਰਾ ਆਇਆ ਵਾ ਤਨਵੀਰ ਪੁੱਤ।
ਸਤਿ ਸ਼੍ਰੀ ਅਕਾਲ ਕਹਦੇ, ਸਤਿ ਸ਼੍ਰੀ ਅਕਾਲ।
ਇਹ ਸਾਡੀ ਆਈ ਵੀ ਭਾਣਜੀ, ਹਨਾ? ਹਾਂ, ਇਹ ਸਾਡੀ ਜਿਹੜੀ ਛੋਟੀ ਗੁੱਡੀਆ ਤੁਸੀਂ ਪਿਛਲੇ ਬਲੌਗਾਂ 'ਚ ਦੇਖੇ ਕਰਦੇ ਤੇ ਪਹਿਲਾਂ, ਪਿੰਦੂ ਦੀ ਗੁੱਡੀਆ ਏ।
ਹਾਂ ਹਾਂ ਚੱਲ ਮੈਂ।
ਹਾਂ ਪੁੱਤ ਹਾਂ, ਇਹ ਮੇਤੇ ਜੀ ਥੋੜ੍ਹੀ ਕੁ ਜੱਕਦੀ ਕਿਉਂਕਿ ਮੈਂ ਕਦੀ ਆਇਆ ਨਹੀਂ ਇਹਦੇ ਮੂਹਰੇ।
ਅੱਛਾ ਮੈਨੂੰ ਐ ਦੱਸ, ਪੀਜ਼ਾ ਖਾ
ਤੇ ਕਰਨ ਸਾਡਾ ਜੀ ਜਿਹੜਾ,
ਪੀਜ਼ਾ ਖਾਣਾ ਹੈ? ਮਾਮੂ ਨੂੰ ਕਹਦੇ ਕਿ ਪੀਜ਼ਾ ਲੈ ਕੇ ਆਇਓ, ਕਹਿ ਦੇ।
ਹਾਂ
ਮਾਮੂ ਕਹਿੰਦੇ ਪੀਜ਼ਾ ਲੈ।
ਪੁੱਤ ਪੀਜ਼ਾ ਲੈ ਕੇ ਆਵਾਂ? ਚੱਲ ਠੀਕ ਹੈ, ਲੈ ਕੇ ਆਈਏ, ਪੀਜ਼ਾ ਮੰਗਾਈਏ। ਮੇਰਾ ਪੁੱਤ ਪੀਜ਼ੇ ਦਾ ਸ਼ਿਕਾਰੀ ਹੈ। ਬਾਈ ਮੇਰੇ ਪੁੱਤ ਦੀ ਨਾ ਪੋਪੀ ਉਹ ਬਹੁਤ ਘੈਂਟ ਹੈ। ਮੇਰਾ ਪੁੱਤ ਆਇਆ ਹੁਣ, ਦੇਖੋ ਬਾਈ, ਅੱਗੇ ਤਾਂ ਆਹ ਹੁੰਦੀ ਤੀ ਗੋਦੀ ਤੇ ਥੋੜ੍ਹੀ ਕੁ ਸੰਗਦੀ ਤੀ, ਹਨਾ? ਐਤਕੀ ਸੰਗਦੀ ਤਾਂ ਹੈ, ਪਰ ਪੋਪੀ ਦੇਖੋ ਕਿੰਨੀ ਸੋਹਣੀ।
ਟੋਪੀ ਲੈ ਲਵਾਂ ਤੇਰੀ? ਟੋਪੀ ਲੈ ਲਵਾਂ ਤੇਰੀ? ਹੈ ਲੈ ਲਵਾਂ?
ਨਾ ਮੇਰੇ ਪੁੱਤ ਦੀ ਐ, ਐਂ ਤਾਂ ਦੇ ਦੂਗਾ ਮੇਰੇ ਪੁੱਤ।
ਦਿੰਦੀ ਨਹੀਂ ਹੈ, ਨਾ ਕਰ ਦਿੰਦੀ, ਨਾ ਕਰ ਦਿੰਦੀ।
ਹਾਂ, ਮੇਰੇ ਪੁੱਤ ਦੀ ਪੋਪੀ ਹੈ ਬਾਈ, ਦੇਣੀ ਨਹੀਂ ਅਸੀਂ।
ਵਨ ਟੂ ਵੀ ਆਂਦਾ ਇਹਨੂੰ, ਵਨ ਟੂ ਸੁਣਾ ਦੇ ਚੱਲ।
ਵਨ ਟੂ ਸੁਣਾ।
ਚੱਲ ਸੁਣਾ ਦੇ ਫਿਰ ਜੱਸ ਕਰਨ।
ਵਨ, ਹਾਂ, ਅੱਗੇ, ਹਾਂ, ਟੂ, ਅੱਗੇ, ਅੱਗੇ,
ਅੱਗੇ ਵੀ ਬੋਲ।
ਇਹ three, four, five, six, seven, eight, nine, ten.
ਅੱਛਾ ਊੜਾ ਆੜਾ ਵੀ ਸੁਣਾ ਦੇ ਫਿਰ।
ਅੱਗੇ। ਊਲਾ, ਊੜਾ, ਐੜਾ, ਈੜੀ, ਛੱਛਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ,
ਆਉਂਗਾ ਚੱਚਾ ਛੱਛਾ ਆਉਂਗਾ।
ਚਾ।
ਹਾਂ, ਮੇਰਾ ਪੁੱਤ ਬਹੁਤ ਸਾਊ ਹੋ ਗਿਆ ਬਾਈ ਅੱਗੇ ਨਾਲੋਂ। ਮੇਰਾ ਪੁੱਤ ਬਹੁਤ ਸੋਹਣਾ ਬਾਈ, ਊੜਾ ਆੜਾ ਵੀ ਪੜ੍ਹਦਾ ਏ, ਏ ਬੀ ਸੀ ਵੀ ਆਂਦੀ ਇਹਨੂੰ, ਹਨਾ? ਆਂਦੀ ਐ।
ਅੱਛਾ ਐ ਤਾਂ ਕਹਿ ਦੇ ਪੁੱਤ, ਕਹਿ ਮਾਮੂ ਜੀ, ਕਹੀਂ ਪੁੱਤ, ਕਹਿ ਮਾਮੂ ਜੀ, ਕਹੀਂ ਪੁੱਤ,
ਮਾਮੂ ਜੀ ਕਹਿ ਦੇ ਪੁੱਤ,
ਕਹਿ ਪੀਜ਼ਾ ਲਾਓ।
ਕਹਿ ਦੇ ਪੁੱਤ।
ਕਹਿੰਦੇ ਪੀਜ਼ਾ ਲਿਆ ਦੇ, ਪੀਜ਼ਾ, ਪੀਜ਼ਾ ਕਹਿੰਦੇ।
ਖਾਣਾ ਨਹੀਂ।
ਕਹਿ ਮਾਮ ਮੰਮਾ। ਹੁਣ ਮੰਮਾ ਆ ਗਈ ਬਾਈ ਇਹਦੇ ਮਨ ਪਰ, ਹੁਣ ਨਹੀਂ ਹੈ ਨਾ ਮਸਾਂ ਭਲਾਈ ਤੀ। ਚਲੋ ਊੜਾ ਆੜਾ ਮੇਰੇ ਪੁੱਤ ਨੂੰ ਪੂਰਾ ਆਂਦਾ ਹਨਾ ਬਾਈ। ਹਾਂ, ਮੰਮਾ ਕੋਲ ਜਾਉਂਗੇ। ਤੂੰ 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 ਨਾ ਐ ਕਰ ਬਾਈ, ਮੈਂ ਤੇਰੇ ਕਿ ਨਹੀਂ ਦੇਖਦਾ ਨਹੀਂ, ਤੂੰ ਅਮਰੂਦ ਖਾ ਲੈ ਤੇ ਗੁੱਡਿਆਂ ਗਲ ਖੇਡ ਲੈ, ਹੈਂ, ਕਾਰਟੂਨਾਂ ਗਲ ਖੇਡ ਲੈ, ਠੀਕ ਹੈ। ਮੈਂ ਤੇਰੇ ਕਿ ਨਹੀਂ ਦੇਖਦਾ ਨਹੀਂ। ਆ ਲੋ ਜੀ ਅਸੀਂ <laughs> ਮੈਂ ਦੇਖ ਲਈ ਪਹਿਲਾਂ, ਕਹਿੰਦੀ ਠੀਕ ਹੈ, ਚਲੋ ਠੀਕ ਹੈ ਜੀ।
ਹਾਂ, ਕਹਿੰਦੀ ਠੀਕ ਹੈ।
ਤੇ ਲੋ ਜੀ ਅਸੀਂ ਲੱਗੇ ਹਾਂ ਅੱਜ ਧਨੀਏ ਦੀ ਕੁੱਟਣ ਚਟਣੀ। ਤੇ ਬਾਕੀ ਜੀ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹ ਦਿਨ ਹੈ ਜੀ ਆਪਣੇ, ਤੁਹਾਨੂੰ ਪਤਾ ਹੈ ਵੀ ਗੁਰੂਆਂ ਦੇ ਦਿਨ ਚੱਲਦੇ ਜੀ। ਤੇ ਉਸ ਆਪਣੇ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸਦਾਨੀ ਨੇ ਆਪਣੇ ਲਈ ਸਾਰਾ ਸਰਬੰਸ ਵਾਰਤਿਆ, ਤੇ ਮਾਤਾ ਵੀ, ਪਿਤਾ ਵੀ ਤੇ ਆਪਣੇ ਬੱਚੇ ਵੀ, ਤੇ ਉਹਨਾਂ ਦੇ ਦਿਨ ਚੱਲ ਰਹੇ।
ਸਵਾਦ ਹੈ। ਸੋਹਣਾ ਹੈ, ਸੋਹਣਾ ਲੱਗਦਾ। ਚੱਲ
ਤੇ ਸਾਡੇ ਪਿੰਡ ਕੱਲ੍ਹ ਤੋਂ ਅਖੰਡ ਪਾਠ ਆਰੰਭ ਹੈ ਜੀ ਚਾਰ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਤੇ ਉਹਨਾਂ ਦਾ ਕੱਲ੍ਹ ਨੂੰ ਭੋਗ ਹੈ ਜੀ। ਉਹ ਅਗਲੇ ਬਲੌਗ 'ਚ ਮਿਲੂਗਾ ਜੋ ਵੀ ਬਲੌਗ ਹੋਇਆ। ਤੇ ਅੱਜ ਦਾ ਬਲੌਗ ਹੈ ਇਹ ਤੁਹਾਡੇ ਲਈ ਆਪਣੇ ਘਰ ਦਾ ਤੇ ਆਪਣੀ ਗੁੜੀਆ ਆਈ ਵੀ।
ਅੱਛਾ, ਇਹ ਦੱਸ, ਟਰੈਕਟਰ ਲੈਣਾ ਹੈ? ਟਰੈਕਟਰ ਲੈਣਾ ਹੈ?
ਕਿਹੜਾ ਟਰੈਕਟਰ ਲਊਗਾ ਮੇਰਾ ਪੁੱਤ? ਹੈ ਜੱਸ ਕਰਨਾ
ਐਡਾ ਐ ਕਰ ਦੇ ਕਿ ਐਡਾ
ਐਡਾ? ਮੈਂ ਆਪਣੇ ਪੁੱਤ ਨੂੰ ਐਡਾ ਹੀ ਟਰੈਕਟਰ ਲੈ ਕੇ ਦੇ ਦੂੰਗਾ ਬਾਈ।
ਕੱਲ੍ਹ ਲਿਆ ਦੀ ਇਹਨੂੰ ਝੁਲਾ ਤੇ ਜਿਹੜੇ ਮਿਲਦੇ
ਹਾਂ, ਕੱਲ੍ਹ ਨੂੰ ਲਿਆ ਦੂੰਗੇ ਬਾਈ ਇਹਨੂੰ, ਕੱਲ੍ਹ ਨੂੰ, ਹਾਂ ਕੱਲ੍ਹ ਨੂੰ ਲਿਆ ਕੇ ਦਊਂਗੇ ਮੇਲੇ ਤੋਂ ਐਡਾ ਬੜਾ।
ਮਿਲੇ ਦੋ ਆ ਜਿਹੜੇ ਇੱਥੇ ਬੂਥਗੜ ਹੈ।
ਹੈਂ, ਹਾਂ ਹਾਂ ਇੱਥੇ ਦੇ ਲਿਆ ਦੇਣਾ, ਇੱਥੇ ਦੇ ਲਿਆ ਕੇ ਦਵਾਂ ਪੁੱਤ ਤੈਨੂੰ, ਜਿਹਦੇ ਉੱਪਰ ਤੂੰ ਇਕੱਲਾ ਹੀ ਬੈਠ ਜਾਵੇਂ, ਹਨਾ? ਹੈ ਪੁੱਤ,
ਕਹਿ ਲਾ ਦੋ, ਕਹਦੇ ਐ ਕਹਦੇ ਖਿਲਾ ਦੋ, ਖਿਲਾ
ਜਿਹਦੇ ਉੱਪਰ ਤੂੰ ਇਕੱਲਾ ਹੀ ਬੈਠ ਜਾਊਗਾ, ਹਨਾ?
ਤਨਵੀਰ ਕਰੇ ਲਾ
ਦੋ।
ਇਹ ਟੋਪੀ ਬਹੁਤ ਘੈਂਟ ਆ ਬਾਈ, ਮੈਨੂੰ ਟੋਪੀ ਦੇ ਦੇਵੇ ਨਾ, ਫਿਰ ਮੈਂ ਟਰੈਕਟਰ ਲਿਆ ਦੂੰਗਾ ਕੱਲ੍ਹ ਨੂੰ, ਹਨਾ?
ਦੋ, ਲਿਆ ਦੋ। ਕਰੇ ਮੈਂ ਦੇ ਦੂੰਗੀ, ਮੈਨੂੰ ਟਰੈਕਟਰ ਲਿਆ ਦੇ, ਕਰੇ ਟਰੈਕਟਰ ਲਿਆ ਦੇ।
ਹਾਂ, ਜਿਹੜੇ ਕਰਨ ਨੂੰ ਦੰਦੇ ਤੇ, ਹਨਾ?
ਹਾਂ, ਟਰੈਕਟਰ ਕਹਿੰਦੀ ਟਰੈਕਟਰ।
ਹਾਂ, ਟਰੈਕਟਰ ਲਿਆ ਦੂੰਗਾ ਮੈਂ ਆਪਣੇ ਪੁੱਤ ਨੂੰ ਕੱਲ੍ਹ ਨੂੰ, ਪੱਕਾ ਪੱਕਾ।
ਕਹਿ ਠੀਕ ਹੈ।
ਫਿਰ ਉਰੇ ਖੇਲੂੰਗਾ, ਫਿਰ ਘਰਾਂ ਨੂੰ ਲੈ ਜੀ, ਠੀਕ ਹੈ?
ਕਰੇ ਹਾਂ।
ਠੀਕ ਹੈ। ਲੈ ਮੈਂ ਵੀ, ਮੇਰਾ ਪੁੱਤ ਸਿਆਣਾ ਹੋ ਗਿਆ, ਅੱਗੇ ਤਾਂ ਰੋਂਦਾ ਹੁੰਦਾ ਤਾ, ਮੇਰਾ ਪੁੱਤ ਸਿਆਣਾ ਹੋ ਗਿਆ ਹੁਣ। ਹਾਂ ਹਾਂ, ਆਦੇ ਟੋਪੀ ਦੇ ਆਹੀ ਤਾਂ ਕਹਿਣਾ ਮੈਂ, ਪਿੱਛਾ ਜਿਕਣਾ ਨਾ ਉਹ ਭਗਵੰਤ ਮਾਨ ਦੀ ਗੱਡੀ ਜਾਂਦੀ ਹੁੰਦੀ, ਉਹਦੇ ਪਿੱਛਾ ਇੱਕ ਗੱਡੀ ਹੁੰਦੀ ਕੈਮਰੇ ਵਾਲੀ, ਆ ਕੈਮਰਾ ਲੱਗਿਆ ਵਾ ਟੋਪੀ ਵਿੱਚ, ਕੈਮਰਾ ਲੱਗਿਆ ਬਾਈ।
ਹਾਂ, ਫੁੱਲ ਵੀ ਨਹੀਂ ਹੈ, ਠੰਡ ਲੱਗ ਜੂ, ਠੰਡ ਲੱਗ ਜੂਗੀ ਹੈ ਨਾ। ਫੁੱਲ, ਹਾਂ, ਫੁੱਲ ਲੱਗਿਆ ਵਾ ਪਿੱਛੇ।
ਅੱਛਾ ਫੁੱਲ ਹੈ ਉਹ, ਮੈਨੂੰ ਪਤਾ ਹੀ ਨਹੀਂ ਤਾਂ ਪੁੱਤ, ਫੁੱਲ ਲਾਇਆ ਵਾ ਮੇਰੇ ਪੁੱਤ ਦੀ ਪੋਪੀ ਨੂੰ।
ਹਾਂ। ਅੱਛਾ, ਕੌਣ ਹੈ? ਕੌਣ ਹੈ ਇਹ?
ਆਹ ਕੌਣ ਹੈ ਬਾਈ? ਮੇਰੇ ਪੁੱਤ ਨੂੰ ਪਤਾ ਹੋਈ ਬਾਈ, ਵੀਰ ਜੀ ਹੈ ਮੇਰੇ ਪੁੱਤ ਦਾ।
ਕੌਣ ਹੈ? ਜਸਕਰਨ ਕਹ ਜਸਕਰਨ ਵੀਰ ਜੀ,
ਹੂੰ ਹਾਂ,
ਜੱਸੂ ਵੀਰ ਜੀ ਕਹਦੇ, ਕਹ ਜੱਸੂ ਵੀਰ ਜੀ,
ਕਰਨਵੀਰ ਜੀ, ਕਰਨਵੀਰ ਜੀ।
ਕਰਨ ਵੀਰ ਜੀ ਕਹਦੇ ਤਾਂ।
ਹਾਂ ਚਲੋ ਕੋਈ ਨਹੀਂ, ਕਹਿ ਤੇ ਮੇਰੇ ਪੁੱਤ ਨੇ, ਕੋਈ ਨਹੀਂ, ਪਾਲਣ ਦੇ ਪਾਲਣ ਦੇ, ਨਿਆਣਾ ਪਾਏਗਾ, ਇਹਨੂੰ ਆਪ ਖਿਲਾ ਦਿਓ।
ਹਾਂ,
ਤੇ ਲਓ ਜੀ ਅੱਜ ਸਾਡੀ ਮਨਜੀਤ ਬਿਮਾਰ ਹੈ ਥੋੜ੍ਹੀ, ਇਹਦਾ ਨਾ ਜ਼ੁਕਾਮ ਨਹੀਂ ਠੀਕ ਹੋ ਰਿਹਾ ਜੀ।
ਹਾਂ ਮਾਮੂ, ਹਾਂ ਚੱਲੂਗੇ ਚੱਲੂ।
ਹਾਂ, ਮੰਮਾ ਕਾ ਚੱਲੂਗੇ।
ਤੇ ਬਾਕੀ ਗੱਲਬਾਤ ਇਸ ਤਰ੍ਹਾਂ ਵੀ ਆਪਣੇ ਨਾ ਕੱਲ੍ਹ ਨੂੰ ਭੋਗ ਹੈ ਪਿੰਡ ਵਿੱਚ ਜੀ, ਅਖੰਡ ਪਾਠ ਸਾਹਿਬ ਦਾ ਜੀ। ਅਤੇ ਕੱਲ੍ਹ ਦਾ ਬਲੋਗ ਅਗਲੇ ਬਲੋਗ 'ਚ ਆਊਗਾ, ਕੱਲ੍ਹ ਦਾ ਜੋ ਵੀ ਅਸੀਂ ਖਿੱਚੂਗੇ ਜੀ। ਅਤੇ ਬਾਕੀ ਗੱਲਬਾਤ ਇਸ ਤਰ੍ਹਾਂ ਵੀ ਮਨਜੀਤ ਕਹਿੰਦੀ ਮੈਂ ਅੱਜ ਢਿੱਲੀ ਹਾਂ ਬਾਈ, ਅੱਜ ਚਟਨੀ ਓ ਕੁੱਟ ਦਿਓ ਪੁਦੀਨੇ ਦੀ, ਨਾ ਉਹਦੀ ਧਨੀਏ ਦੀ, ਪੁਦੀਨਾ ਤਾਂ ਨਹੀਂ ਮਨਜੀਤ ਕਹਿ ਰਹੀ ਹੈ ਨਾ, ਧਨੀਏ ਦੀ ਕੱਟਣੀ ਹੈ।
ਧਨੀਆ। ਪਤਾ ਨਹੀਂ ਕਾਤੇ ਮੈਂ ਤਾਂ ਸੱਚੀ ਗੱਲ ਇਸ ਵਾਰੀ ਮੈਂ ਕਦੇ ਨਹੀਂ ਨਾ ਉਲਝੀ ਹੈਗੀ ਜਿੰਨਾ ਇਸ ਵਾਰੀ ਜ਼ੁਕਾਮ ਮੈਨੂੰ ਠੀਕ ਨਹੀਂ।
ਹਾਂ ਅੱਛਾ, ਐਂ ਦੱਸ, ਪਹਿਲੇ ਦਿਨ ਜਦ ਮੈਂ ਕਿਹਾ ਤਾਂ ਵੀ ਮੈਨੂੰ ਹੋ ਗਿਆ ਭਾਈ ਜ਼ੁਕਾਮ, ਤੂੰ ਕਿਆ ਕਹਿੰਦੀ ਤੀ? ਕਹਿੰਦੀ ਲੈ ਦਵਾਈ ਤਾਂ ਲਈ ਨਹੀਂ, ਤੈਨੂੰ ਕਾਹਦਾ ਜ਼ੁਕਾਮ ਹੈ।
ਮੈਂ ਕਿਹਾ
ਦੇਖਿਆ ਵੀ ਸਾਰੇ ਘਰ ਨੂੰ ਹੋਇਆ ਕਿ ਨਹੀਂ?
ਇਹ ਕੰਨ ਮਨੂੰ ਕਹਿੰਦੀ, ਇਹ ਕੰਨ ਮਨੂੰ ਕਹਿੰਦੀ।
ਉਹਦੇ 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 ਕਿੱਟਾ ਮਿੱਟਾ ਕਰਦੇ। ਇਹ ਮੇਰਾ ਪੁੱਤ ਚਲਾਕ ਹੋਊਗਾ, ਦੇਖ ਲਈ ਨਾਲੇ ਤੂੰ। ਲੈ ਵੀ ਕਰਨਾ, ਅੱਜ ਤੇ ਬਾਅਦ ਤੁਹਾਡੀ ਰੇਲ ਬਣਨੀ ਸ਼ੁਰੂ ਹੈ।
ਬਹੁਤ ਖਰਾਬ ਹੈ।
ਪਹਿਲਾਂ ਤਾਂ ਦੋ ਤਿੰਨ ਸਾਲ ਦੀ ਤੀ, ਦੋ ਦੀ ਹੈ ਨਾ, ਗੋਦੀ ਚੜ੍ਹਦੀ ਦੀ, ਲੈ ਹੁਣ ਤੁਹਾਡੀ ਤਿਆਰੀ ਹੈ ਪੁੱਤ, ਡੰਡਾ ਲੈ ਲੈ ਕਰ ਹੈਂ।
ਹਾਂ।
ਇਹਨਾਂ ਦੋਵਾਂ ਨੂੰ ਸਵਾਰੀ ਗੈਲ, ਉਹਨੂੰ ਵੀ ਹਰਮਨ ਨੂੰ ਗੈਲ ਹੈ ਇਹਨੂੰ ਹਨੇ।
ਅੱਛਾ, ਉਤਰ ਕੇ ਨਾ ਇਹਨੂੰ ਵੀਰ ਜੀ ਨੂੰ ਕਹਦੇ ਕਿ ਵੀਰ ਜੀ ਆਹ ਗੱਡੀ ਦੇਖੀ ਕਿੱਥੇ ਹੈ? ਕਹਦੇ ਕਿ ਵੀਰ ਜੀ ਗੱਡੀ ਦੇਖੀ ਕਿੱਥੇ ਹੈ?
ਗੱਡੀ ਕਿੱਥੇ ਹੈ? ਹਾਂ ਦੱਸ ਬਾਈ, ਗੱਡੀ ਕਿੱਥੇ ਹੈ?
ਹਾਂ, ਕਹਿ ਆ ਜਾ ਵੀਰ ਜੀ ਗੱਡੀ ਦਿਖਾਈ ਕਿੱਥੇ ਹੈ?
ਦੇ ਗੱਡੀ ਬਾਈ ਪੁੱਤ ਨੂੰ, ਗੱਡੀ ਦੇ, ਉਹ ਰਿਮੋਟ ਵਾਲੀ ਗੱਡੀ।
ਜੇ ਦੇਖ ਤਾਂ ਕਿੱਥੇ ਹੈ ਵੀਰ ਜੀ ਨਾਲ ਟੋਲ ਕੇ ਆਈ ਕਿੱਥੇ ਹੈ?
ਟੋਲਿਆ ਜਾ ਪੁੱਤ, ਲਿਆ ਲੈ, ਜਾ ਲਿਆ ਲੈ, ਲਿਆਊਗਾ ਮੇਰਾ ਪੁੱਤ ਤਾਂ ਬਹੁਤ ਸਾਊ ਹੈ।
ਲੈ
ਉਹਦੇ ਬਾਹ ਤੇ ਬੜੀ ਇਹਦਾ ਨਾ ਇੱਕ ਹੱਥ ਪਰ ਜੀ ਉਹ ਹੈ, ਇਹ ਨਾ ਬਣਾਇਆ ਵਾ ਹਨੀ ਵਾਲਾ ਜੀ। ਤੇ ਆਹ ਏ ਗੱਡੀ ਪੁੱਤ ਤੇਰੀ, ਆ ਆ ਹੈ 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 ਚਲਾ ਲੈ ਪੁੱਤ, ਚਲਾ ਲੈ, ਮੈਂ ਕੁਛ ਨਹੀਂ ਕਹਿੰਦਾ, ਤੂੰ ਤੇਰੇ ਕਰਕੇ ਕਰਦੀ।
ਲੈ ਪੂਰੀ ਰੀਤ ਉੱਪਰ ਹੀ ਉਹਦਾ ਸੰਗ ਗਈ।
ਕੋਈ ਨਹੀਂ ਕੋਈ ਨਹੀਂ, ਚਲਾ ਲੈ,
ਆਏ ਚਲਾ ਲੈ, ਚਲਾ ਲੈ ਪੁੱਤ, ਖੇਲ ਲੈ।
ਖੇਲ ਲੈ ਪੁੱਤ। ਤੇ ਲੋ ਜੀ ਅਸੀਂ ਵੀ ਗੁਰਬਾਣੀ ਸੁਣੇ।
ਉਹਦਾ ਟਰੈਕਟਰ ਪਰ ਝੂਟੇ ਵੀ ਤੇ ਪਹਿਲਾਂ
ਅੱਛਾ ਲੈ ਜਾ ਪੁੱਤ, ਗੈਲੇ ਲੈ ਜਾ ਗੱਡੀ ਹੈਂ, ਆਹ ਰਿਮੋਟ ਗੈਲ ਚੱਲਦੀ ਐ, ਆਪਣੇ ਆਪ ਦੌੜਦੀ ਐ। ਲੈ ਜੀ ਹੈਂ, ਐਂ ਟਰੈਕਟਰ ਦਵਾਈਏ ਕੱਲ੍ਹ ਨੂੰ ਬਾਈ, ਛੋਟਾ ਜਿਹਾ ਇੱਕ ਟਰੈਕਟਰ।
ਨਾਲੇ ਪੀਜ਼ਾ ਲਿਆਣਾ ਕੱਲ ਨੂੰ।
ਆਹੋ ਪੁੱਛੀ ਕੇ ਲੈਣਾ ਟਰੈਕਟਰ।
ਹਾਂ ਪੀਜ਼ਾ ਵੀ ਦਵਾ ਦੇਣਾ। ਕਿਆ ਪੁੱਤ ਟਰੈਕਟਰ ਲੈਣਾ ਹੈ ਪੁੱਤ? ਟਰੈਕਟਰ ਹਰ ਪੀਜ਼ਾ ਲਿਆ ਦੇਵਾਂ ਕੱਲ੍ਹ ਨੂੰ, ਲਿਆ ਦੇਵਾਂ? ਠੀਕ ਹੈ, ਲਿਆ ਦਿਓ ਬਾਈ, ਲਿਆ ਦਿਓ। ਹਾਂ ਮੇਰੇ ਪੁੱਤ ਦੀ ਪੋਪੀ ਉਹ ਬਹੁਤ ਸੋਹਣੀ ਹੈ ਬਾਈ, ਹੈ ਨਾ, ਟੋਪੀ ਕਿੰਨੀ ਸੋਹਣੀ ਹੈ। ਮੈਨੂੰ ਐਂ ਕਰੀ ਪੁੱਤ, ਮੈਂ ਤੈਨੂੰ ਟਰੈਕਟਰ ਤੇ ਪੀਜ਼ਾ ਦੇ ਦੂੰਗਾ ਲਿਆ ਕੇ, ਤੂੰ ਮੈਨੂੰ ਪੋਪੀ ਦੇ ਦੂੰਗਾ? ਉਹ ਤੈਨੂੰ, ਤੂੰ ਮੈਨੂੰ ਪੋਪੀ ਦੇ ਦੂੰਗਾ ਹੈਂ? ਪੋਪੀ ਦੇ ਦੂੰਗਾ?
ਕਹ ਹਾਂਜੀ।
ਦੇ ਦੂਗਾ? ਅੱਛਾ ਠੀਕ ਹੈ। ਲੈ ਵੀ ਮੰਨ ਗਿਆ ਬੰਦਾ, ਮੰਨ ਗਿਆ ਬੰਦਾ। ਇਹਨੂੰ ਭਾਈ ਕੱਲ੍ਹ ਨੂੰ ਟਰੈਕਟਰ ਵੀ ਦੇਣਾ ਲਿਆਣ ਕੇ ਤੇ ਇੱਕ ਪੀਜ਼ਾ ਵੀ ਦੇਣਾ। ਠੀਕ ਹੈ ਬਾਈ, ਠੀਕ ਹੈ, ਪੀਜ਼ਾ ਹੈ ਨਾ, ਠੀਕ ਹੈ। ਉਹਦੇ ਕੋਲ ਹੀ ਰਹਿ, ਨਹੀਂ ਰੋਣ। ਤੇ ਲਓ ਜੀ ਅਸੀਂ ਆਹ ਦੇਖੋ, ਅਸੀਂ ਤਿਆਰ ਕਰਤੇ ਆ ਕੁੰਡੀ ਸੋਟਾ, ਵਿੱਚ ਪਾ ਤਿਆ ਧਨੀਆ ਧੋ ਕੇ, ਅਜੇ ਹੋਰ ਵੀ ਪਾਣਾ ਹੀ ਕੁੱਟ ਕੇ ਇਹਦੇ ਬਾਅਦ ਆ ਪਿਆ, ਕਿਉਂਕਿ ਧਨੀਏ ਦੀ ਜਦ ਨਾ ਆਪਾਂ ਨੇ ਚਟਣੀ ਕੁੱਟਣੀ ਹੈ ਬਹੁਤ ਥੋੜ੍ਹੀ ਰਹਿ ਜਾਂਦੀ ਹੈ।
ਤੇ ਇੱਕ ਗੱਲ ਹੋਰ ਵੀ ਹੈ ਜੀ, ਆਪਣੇ ਨਾ ਬਲੌਗ ਦੇ ਨਾਲ ਜੁੜੀ ਵੀ ਤੀ ਆਪਣੀ ਲਾਂਡਰਾਂ ਤੋਂ ਭੈਣ, ਉਹਨਾਂ ਨੇ ਕੱਲ੍ਹ ਕਮੈਂਟ ਕਰਿਆ, ਮਨਜੀਤ ਕਮੈਂਟ ਕਰਿਆ, ਇਹ ਕਹਿੰਦੇ ਵੀ ਅਸੀਂ ਬਹੁਤ ਦਿਨ ਬਾਅਦ ਬਲੌਗ ਦੇਖਿਆ।
ਹਾਂ ਸੱਚ, ਮੈਂ ਵੀ ਇੱਕ ਗੱਲ ਕਹਿਣੀ ਸੀ ਵੀ ਮੇਰੇ ਕੋਲ ਇੱਕ ਤਾਂ ਇੰਗਲੈਂਡ ਵਾਲੀ ਭੈਣ ਦਾ ਨੰਬਰ ਨਹੀਂ ਸੀਗਾ ਤੇ ਆਹ ਲਾਡਰਾਂ ਵਾਲੇ ਭੈਣ ਦਾ ਵੀ।
ਹਾਂਜੀ ਹਾਂ ਦੱਸੋ। ਹਾਂਜੀ। ਹੂੰ ਤੇ ਮਨਜੀਤ ਦਾ ਫੋਨ ਹੋ ਗਿਆ ਜੀ ਚੇਂਜ, ਉਹ ਖਰਾਬ ਹੋ ਗਿਆ ਤਾਂ ਅਤੇ ਉਹਦੇ 'ਚ ਨੰਬਰ ਰਹਿ ਗਏ ਤੇ ਉਹ ਨੰਬਰ ਨਹੀਂ ਨਿਕਲ ਰਹੇ, ਉਹ ਖਰਾਬ ਹੋ ਗਿਆ ਜੀ।
ਉਹ ਮੇਰੇ ਕੋਲ ਤੇ ਨਾ ਮਤਲਬ ਕਿ ਫੋਨ ਚੇਂਜ ਕਰਿਆ ਜਿਸ ਦਿਨ
ਅਤੇ ਲਾਂਡਰਾਂ ਵਾਲੀ ਭੈਣ ਨੂੰ ਰਿਕੁਐਸਟ ਹੈ ਵੀ ਫੋਨ ਕਰਿਆ ਇੱਕ ਵਾਰ, ਇੰਗਲੈਂਡ ਵਾਲੀ ਭੈਣ ਨੂੰ ਵੀ ਫੋਨ ਕਰੋ ਇੱਕ ਵਾਰੀ ਅਤੇ ਮਨਜੀਤ ਕੋਲ ਨੰਬਰ ਆ ਜਾਊਗਾ ਜੀ।
ਉਹ ਮੇਰੇ ਕੋਲ ਨੰਬਰ ਨਿਕਲ ਗਏ ਨਾ, ਤਾਂ ਕਰਕੇ ਨਹੀਂ ਹੋਇਆ,
ਹੋਰ ਹਾਂ, ਇਹ ਤਾਂ ਬਾਈ ਮਹੀਨੇ ਤੋਂ ਲੱਗੀ ਵੀ ਕਹਿਣ, ਕਹਿੰਦੀ ਲਾਂਡਰਾਂ ਵਾਲੀ ਭੈਣ ਤਾਂ ਫੋਨ ਹੀ ਨਹੀਂ ਕਰਦੀ, ਨਾ ਮੈਸੇਜ ਆ ਰਿਹਾ ਉਹਦਾ ਕੋਈ।
ਨਹੀਂ ਤਾਂ ਮੈਂ ਕਰ ਲੈਣਾ ਸੀਗਾ ਹੁਣ ਕਈ ਵਾਰ।
ਮੈਂ ਵੀ ਕਿਹਾ ਵੀ ਵਾਕਈ ਬਾਈ ਆ ਨਹੀਂ ਰਿਹਾ ਹੈ ਨਾ। ਅਤੇ ਓਹ ਡੱਡੂ, ਡੱਡੂ ਮੇਰਾ ਪੁੱਤ ਡੱਡੂ ਹੈ ਨਾ, ਡੱਡੂ ਹੈ ਨੀ, ਹਾਂ ਡੱਡੂ ਹੈ, ਹਾਂ ਮੇਰਾ ਪੁੱਤ ਲੈ ਵੀ ਖੁੱਲਣ ਲੱਗ ਗਿਆ ਹੈ ਨਾ।
ਹੈਂ। ਉਹ ਕੌਣ ਹੈ? ਕਹਿ ਨਾਨੂ ਕੌਣ ਹੈ?
ਨਾਨੂ ਹੈ ਉਹ,
ਕੌਣ ਹੈ ਪੁੱਤ?
ਜਿੱਕਣਾ ਉੱਧਰ ਹੈ ਨਾਨੂ, ਓਕਣੀ ਨਾਨੂ ਆ ਏ।
ਨਾਨੂ ਮੇਰੇ ਨਾਨੂ।
ਉਹ ਟੋਪੀ ਵਾਲਾ ਨਾਨੂ ਹੈ।
ਟੋਪੀ ਵਾਲਾ ਨਾਨੂ। ਠੀਕ ਹੈ ਬਾਈ, ਪਰ ਇੱਕ ਗੱਲ ਹੈ ਮਨਜੀਤ, ਇੱਕ ਗੱਲ ਹੈ, ਜਦ ਵੀ ਬੋਲੂਗੀ ਨਾ ਸਾੜੇ ਵਾਂਗ ਜਿੱਕਣਾ ਕਰਨਾ ਇਹ ਹੈ, ਹਾਂ ਇਹ ਸੋਚ ਕੇ ਸਮਝ ਕੇ ਮਤਲਬ ਦਾ
ਬਥੇਰਾ ਬੋਲਦੀ ਐ, ਹਜੇ ਤਾਂ ਚੱਕਦੀ ਐ,
ਕੱਲ ਨੂੰ ਦੇਖੀ ਆਪਾਂ ਐ ਹੋਊਗੀ ਭਾਜੀ।
ਬੋਲੂਗੀ। ਲੈ ਅਸੀਂ ਤਾਂ ਆਪ ਕਹਿੰਦੇ ਵੀ ਆਹ ਭੱਜੈ ਖੇਲੈ।
ਜੱਕਦੀ ਐ ਹਜੇ। ਉਧਰ ਦੇਖੀ, ਉਧਰ ਬਥੇਰਾ ਬੋਲ ਰਹੀ ਐ।
ਅੱਛਾ, ਉਹਨਾਂ ਵਿੱਚ ਤਾਂ ਖੁੱਲ੍ਹ ਗਈ ਐਨ ਹੈ ਨਾ, ਫਿਰ ਮਾਂ ਹੈ ਨਾ ਉੱਥੇ, ਮਾਂ ਹੈ, ਚੱਕਰ ਆਏ ਮਾਂ ਹੈ ਉੱਥੇ, ਮੰਮਾ ਕੋਲ ਜਾਣਾ।
ਮੰਮਾ ਜਾਣਾ।
ਚਲੋ ਠੀਕ ਹੈ ਜੀ, ਫਿਰ ਮੈਂ ਕੁੱਟਦਾ ਚਟਣੀ ਅਤੇ ਅੱਜ ਦਾ ਬਲੌਗ ਇੱਥੇ ਤੱਕ। ਤਾਂ ਹੁਣ ਅੱਗੇ ਜੀ ਭਰਾਵਾਂ ਲਈ ਖਾਸ ਰਿਕੁਐਸਟ ਵੀ ਆਪਣਾ ਬਲੌਗ ਦੇਖੋ ਜੀ, ਪੰਜ ਮਿੰਟ ਦਾ ਤੁਹਾਡੇ ਲਈ ਲੈ ਕੇ ਆਏ, ਛੇ ਮਿੰਟ ਦਾ, ਅੱਠ ਸੌ ਪਚਵੰਜਾ ਦਾ ਕਲੱਚ ਲੱਗੇ ਕਰਨ, ਉਹ ਦੇਖੋ ਜੀ ਅੱਗੇ। ਹੋਰ ਬਾਈ ਮਨਜੀਤ ਕੋਈ ਗੱਲਬਾਤ? ਸਰੀਰ ਕਿਸ ਤਰ੍ਹਾਂ ਅੱਜ?
ਬਸ ਸਰੀਰ ਹੁਣ ਦਵਾਈ ਲਊਂਗੀ, ਦਵਾਈ ਲੈ ਕੇ ਫੇਰ ਪਤਾ ਲੱਗੂਗਾ ਵੀ ਕਿਆ ਬਣਦਾ।
ਦਵਾਈ ਲੈ ਮੈਂ ਲਿਆਇਆ।
ਰਾਤ ਤਾਂ ਮੈਂ ਸਾਰੀ ਰਾਤ ਨਹੀਂ ਸੋਈ,
ਹਾਂ ਉਹ ਦੇਖੀ ਅੱਖਾਂ ਦੇਖ ਉਹਦੀ ਕਰਨ ਕਿੰਨੀ, ਉਹਨੂੰ ਐ ਹੋ ਗਿਆ ਵੀ ਕਰਨ ਚਲੇ ਗਿਆ ਹਨਾ।
ਕਦੇ ਉੱਠ ਜਾਂਦੀ ਸੀ, ਕਦੇ ਉੱਧਰ ਨੂੰ ਪਾਸਾ, ਕਦੇ ਉੱਧਰ ਨੂੰ ਪਾਸਾ।
ਹੂੰ
ਫੇਰ ਤਾਂ ਚਾਰ ਵਜੇ ਤੇ ਮੈਂ ਤਾਂ ਉੱਠ ਗਈ, ਬੈਠ ਗਈ, ਮੈਂ ਹੁਣ ਨਹੀਂ ਮੈਂ ਪੈਂਦੀ।
ਪੁੱਤੂ ਫਿਰ ਟਰੈਕਟਰ ਲਿਆਈਏ ਕੱਲ੍ਹ ਨੂੰ, ਟਰੈਕਟਰ ਲਿਆਈਏ ਇੱਕ, ਹੈਂ ਟਰੈਕਟਰ ਲਿਆਈਏ ਛੋਟਾ ਜਿਹਾ, ਹੈਂ ਖੇਲੂਗਾ ਫਿਰ
ਕੱਲ੍ਹ ਨੂੰ ਉਹਦੇ ਵੀ ਲਿਆਉਂਗੇ ਕੋਈ
ਕਹਿ ਮੈਂ ਖੇਲਣਾ ਹੈ, ਕਹਿ ਮੈਂ ਖੇਲਣਾ ਹੈ।
ਪੀਜ਼ਾ ਵੀ। ਇਹਦੇ ਮਨ 'ਚ ਹੋਰੇ ਘੁੰਮਦਾ ਵੀ ਕਰਨ ਕਿੱਥੇ ਗਿਆ।
ਟਰਾਲੀ ਵੀ ਲਿਆਵਾਂਗੇ,
ਕਰਨ ਆ ਜਾ ਬਾਈ ਓਏ, ਤੇਰੇ
ਉਹ ਆ ਗਈ।
ਟਰਾਲੀ ਵੀ ਲਿਆਈਏ ਟਰਾਲੀ।
ਆ ਗਿਆ ਦੇਖ ਟਰਾਲੀ ਟਰੈਕਟਰ, ਹੈਂ ਟਰੈਕਟਰ
ਟਰਾਲੀ ਵੀ ਲਿਆਉਂਗੇ ਗਏ।
ਨਹੀਂ ਟਰਾਲੀ ਉਹ ਟਰੈਕਟਰ।
ਇਹਦੇ ਕਰਨ ਗਏ ਲੈ ਬਾਈ, ਕਰਨ ਗਏ ਲੈ, ਪਤਾ ਕਾਹਤੋਂ ਜੀ ਸਾੜਾ ਕਰਨ ਨਾ।
ਤਾਂ ਹੀ ਤਾਂ ਬਿੰਦੂ ਕਹਿੰਦੀ ਹੈ, ਕਹਿੰਦੀ ਜਸ ਕਰਨ, ਕਹਿੰਦੀ ਹੁਣ ਤੂੰ ਨਾ ਕਿਤੇ ਵੀ ਜਾਈ, ਕਹਿੰਦੀ ਨਹੀਂ ਮੇਰੀ ਕੁੜੀ ਨੇ ਰੋਈ ਹੋ ਜਾਣਾ, ਖੇਲਦੀ ਨਹੀਂ ਹੈਗੀ ਕਿਸੇ ਗੱਲ ਵੀ, ਇਹਨਾਂ ਗੱਲ ਖੇਲਦੀ ਹੈ।
ਹੂੰ ਅੱਛਾ, ਕਰਨ ਦਾ ਪਤਾ ਕਿਆ ਜੀ ਸਾਡੇ ਦਾ, ਚਾਹੇ ਪਹਾੜ 'ਚ ਚਲੇ ਜਾਵੇ, ਇੱਕ ਬੱਕਰੀ ਦੇ ਬੱਚੇ ਗੈਲ ਵੀ ਮਨ ਲਾ ਲੈਣਾ ਇਹਨਾਂ ਵੀ ਮੈਂ ਉੱਥੇ ਖੇਲਣਾ। ਜੇ ਛੋਟੀ ਜਿਹੀ ਗੁੱਡੀ ਆਏ, ਉਹਦੀ ਚਾਚੀ ਦੀ ਕੁੜੀ ਨਹੀਂ ਹੈ ਕੁਸ਼ਮ, ਉਹਦੀ ਕੁੜੀ ਹੈ, ਉਹਦੇ ਗੈਲ ਖੇਲੀ ਜਾਣਾ ਇਹਨੇ।
ਅਮਰੂਦ ਖਾ ਲਿਆ? ਅਮਰੂਦ ਖਾ ਲਿਆ?
ਮੈਂ ਖਾਣਾ ਤੈਨੂੰ ਖਾਣਾ ਇਧਰ ਇਹ ਮੈਨੂੰ ਖਾ
ਖਾ ਲਿਆ?
ਆ ਖਾ ਲਈ ਚੀਜੀ ਕਿ ਰਹਿ ਗਈ ਅਜੇ? ਕਿੱਥੇ ਰੱਖਦੇ ਅਮਰੂਦ? ਖਾ ਲਿਆ ਸਾਰਾ ਪੁੱਤ? ਅਮਰੂਦ ਖਾ ਲਿਆ ਹੈਂ? ਕਾ ਮੰਗਦਾ ਏ ਬੁੱਗੂ? ਕਾ ਮੰਗਦਾ ਏ?
ਐ ਕਹਿੰਦੇ ਕਹ ਕੱਲ ਨੂੰ ਹੋਰ ਚੀਜ਼ੀ ਲੈ ਕੇ ਆਇਓ, ਕਹਿੰਦੇ
ਪੀਜ਼ਾ,
ਕਹਿੰਦੇ ਪੀਜ਼ਾ ਲਿਆ, ਪੀਜ਼ਾ।
ਪੀਜ਼ਾ,
ਕਹਿੰਦੇ ਪਹਿਲਾਂ ਪਹਿਲਾਂ ਕਹਾ, ਪਹਿਲਾਂ ਕਹਿੰਦੇ ਪੀਜ਼ਾ,
ਪੀਜ਼ਾ ਖਾਣਾ।
ਪੀਜ਼ਾ ਖਾਣਾ? ਕਿਆ ਖਾਊਗਾ?
ਕਹਿੰਦੇ ਪੀਜ਼ਾ।
ਪੀਜ਼ਾ। ਆਪਾਂ ਐ ਕਰੂੰਗੇ, ਟਰੈਕਟਰ ਟਰਾਲੀ ਵਿੱਚ ਪੀਜ਼ਾ ਲੈ ਕੇ ਆਈਏ, ਹਨਾ ਹਨਾ ਹਨਾ?
ਮੰਮਾ ਜਾਣਾ।
ਆ ਮੰਮਾ ਕੋਲ ਜਾਣਾ? ਕੋਈ ਨਹੀਂ ਛੱਡਿਆ ਨੇ। ਪਰ ਤੇਰਾ ਤਾਂ ਬਾਈ ਐਮ ਪੀ ਜਿਹੜਾ ਸਾਡਾ ਨਾ ਇੱਧਰ ਦਾ ਭਗਵੰਤ ਮਾਨ ਹੈ ਆਪਣੀ ਸਰਕਾਰ, ਉਹਦੇ ਵਾਲਾ ਜਿਕਣਾ ਉਹਦੀ ਗੱਡੀ ਇੱਕ ਪਿੱਛਾ ਹੁੰਦੀ ਹੈ, ਉਹਦੇ ਵਿੱਚ ਨਾ ਕੈਮਰਾ ਲੱਗਿਆ ਵਾ ਪਿੱਛਾ ਗੋਲ ਜਾਂ ਐਂ ਕਾਲਾ ਜਿਹਾ, ਓਕਣਾ ਇਹਦੀ ਟੋਪੀ ਹੈ ਬਾਈ। ਉਹ ਦੇਖੋ,
ਮੰਮਾ ਨੇ ਤਾਂ ਤੇਰੀ ਨੇ ਉਰੇ ਨੇ ਭੇਜਿਆ ਤੈਨੂੰ ਵੀ ਮੈਂ ਕੰਮ ਕਰ ਲਵਾਂ ਹੈ।
ਟੋਪੀ ਉਹ ਬਹੁਤ ਸੋਹਣੀ ਹੈ ਇਹਦੀ ਤਾਂ। ਟੋਪੀ ਦੇ ਦੇ ਮੈਨੂੰ। ਕੰਨਾਂ ਪਰ ਵੀ ਹੈ ਉਹ ਲੱਗ, ਕੰਨਾਂ ਪਰ ਦੇਖੋ ਜੀ ਲੱਗ ਆ ਗਈ ਹੁਣ। ਆਹ ਦੇਖੋ, ਆਹ ਕੰਨਾਂ ਪਰ ਲੱਗ ਟੋਪੀ ਆ ਗਈ। ਮੈਂ ਤਾਂ ਪੁੱਤ ਦੀ ਪੋਪੀ ਲੈ ਲੈਣੀ ਕੱਲ੍ਹ ਨੂੰ। ਠੀਕ ਹੈ, ਠੀਕ ਹੈ ਪੁੱਤ। ਆਹ ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ। ਅੱਗੇ ਦੇਖੋ ਜੀ ਆਪਣੇ ਭਰਾ ਕਿਸਾਨ ਕਿਸਾਨ ਜਾਂ ਜੋ ਵੀ ਹੈ ਆਪਣੇ ਬੱਚੇ।
ਅੱਛਾ ਐ ਕਰ ਕਰ ਨਾ ਮਨਜੀਤ, ਐ ਕਰ ਕਹ ਮਾਮੂ ਜੀ ਬਾਏ ਕਹਦੇ,
ਬਾਏ ਬਾਏ।
ਬਾਏ ਕਰਦੇ ਪੁੱਤ, ਬਾਏ। ਲਓ ਜੀ ਸਾਰਿਆਂ ਨੂੰ ਬਾਏ, ਸਾਡੀ ਗੁੜੀਆ ਵੱਲੋਂ ਬਾਏ। ਚਲੋ ਠੀਕ ਹੈ ਜੀ, ਬਾਏ ਹੋ ਗਿਆ।
ਕਹਿੰਦੇ ਬਾਏ।
ਤੇ ਅੱਗੇ ਬਲੌਗ ਕਰੋ ਜੀ ਤੁਸੀਂ ਅਟੈਂਡ ਟਰੈਕਟਰ ਦਾ ਜੀ।
ਚਲੋ
ਚਲੋ ਜੀ ਕਹਿੰਦੀ।
ਚਲੋ
ਕਿੱਥੇ ਨੂੰ ਚੱਲੀਏ ਜੀ? ਕਿੱਥੇ ਨੂੰ ਚੱਲੀਏ? ਕਿੱਧਰ ਨੂੰ ਜਾਣਾ? ਮੰਮਾ ਕੋਲ ਨੂੰ ਹੈ ਪੁੱਤ? ਮੰਮਾ ਕੋਲ ਜਾਣਾ ਹੈ ਨਾ? ਹਨਾ? ਚੱਲ ਮੰਮਾ ਕੋਲ ਲੈ ਜਾਂਦੇ, ਮੰਮਾ ਕੋਲ ਛੱਡ ਆਈਏ ਇਹਨੂੰ, ਮੰਮਾ ਕੋਲ ਛੱਡ ਆਈਏ।
ਚਲ।
ਮਨਜੀਤ ਐਤਕੀ ਤਾਂ ਫੇਰ ਵੀ ਠੀਕ ਰਹੀ ਹੈ ਨਾ? ਨਹੀਂ ਅੱਗੇ ਤਾਂ ਬਹੁਤ, ਅੱਗੇ ਤਾਂ ਬਹੁਤ ਉਪਰਾ ਕਰਦੀ ਤੀ, ਸਾਡੇ ਕੋਲ ਤਾਂ ਆਂਦੀ ਓ ਨਹੀਂ ਤੀ ਅੱਗੇ।
ਹੁਣ ਵੱਡੀ ਵੀ ਹੋ ਗਈ।
ਜੇ ਆਂਦੀ ਤੀ ਉਰੇ ਘਰਾਂ ਤਾਂ ਸਾਡੇ ਸਾਨੂੰ ਦੇਖ ਕੇ ਜਦੀ ਸੈਮ ਜੀ ਜਾਂਦੀ ਤੀ, ਹੈ ਨਾ? ਹਾਂ ਮੇਰਾ ਪੁੱਤ ਸਾਊ ਹੈ, ਪੀਜ਼ਾ ਲੈ ਕੇ ਆਉਂਗੇ ਬਾਈ ਕੱਲ੍ਹ ਨੂੰ। ਆਹਾ ਪਾਰੀਆਂ ਵੀ ਕਰਦੀ ਹੈ। ਐ ਹੈ ਹੈ ਮੇਰੀ ਪੁੱਤ।
ਪੀਜ਼ਾ ਵੀ ਕਹਿੰਦੇ ਪੀਜ਼ਾ ਲੈ ਕੇ ਆਓ ਮੇਰੇ ਵਾਸਤੇ ਮਾਮੂ।
ਇੱਕ ਪੀਜ਼ਾ ਕੱਲ੍ਹ ਨੂੰ, ਇੱਕ ਟਰੈਕਟਰ ਟਰਾਲੀ।
ਕਹਿੰਦੇ ਮਾਮੂ ਪੀਜ਼ਾ ਲੈ ਕੇ ਆਓ।
ਕਿਆ ਲੈਣਾ ਪੁੱਤ?
ਟਰੈਕਟਰ ਵੀ ਲੈ ਕੇ ਆਣਾ।
ਕਿਆ ਲਿਆਈਏ ਪੁੱਤ?
ਪੀਜ਼ਾ
ਦੱਸੂਗੀ ਆਪੇ ਦੱਸੂਗੀ। ਪੀਜ਼ਾ ਲਿਆਣਾ ਪੁੱਤ।
ਹੈਲੋ।
ਓਹੋ, ਉਹ ਬਾਈ ਦੰਦ ਵੀ ਆ ਗਏ ਮੇਰੇ ਪੁੱਤ ਦਾ ਤਾਂ।
ਨਾ ਕਹਿ ਰਹੀ ਹੈ, ਕਹਿੰਦੀ ਮੰਮਾ ਜਾਣਾ, ਉਹ ਤਾਂ ਕਰਨ ਨੂੰ ਖੜੀ ਵੀ ਹੈ, ਖਾ ਲੂਗੀ ਮਾੜੀ ਮੋਟੀ।
ਹੈ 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 ਹੈ। ਇਹਨੂੰ ਬਾਈ ਕੱਲ੍ਹ ਨੂੰ ਟਰੈਕਟਰ ਟਰਾਲੀ ਇੱਕ ਪੀਜ਼ਾ, ਇਹਨੂੰ ਟਰਾਲੀ ਭਰ ਕੇ ਪੀਜ਼ੇ ਦੀ ਲੈ ਕੇ ਆਉਣੀ ਆਪਾਂ ਨੇ ਟਰੈਕਟਰ ਪਿੱਛਾ। ਉਹਦੇ ਕਿਆ ਕਰਦੀ, ਉਹਦੇ ਕਿਆ ਕਰਦੀ, ਉਹ ਕਰਨ ਉਹਦੇ ਕਿਆ
ਉਹ ਵੀ ਪੁੱਛ ਰਹੀ ਹੈ,
ਬੁਰਸ਼ ਕਰਦੀ।
ਬੁਰਚ ਕਰਦੀ।
ਬਿੰਦੂ ਪੁੱਛ ਰਹੀ, ਕਹਿੰਦੀ ਖੇਲ ਰਹੀ ਹੈ।
ਹੂੰ
ਮੈਂ ਬਸ ਕਰਨ ਕੋਲੇ ਡਿੱਗੀ ਹੋਈ, ਮੈਂ ਕਹਿੰਦੀ ਮੰਮਾ ਜਾਣਾ ਮੈਂ ਚਲੋ ਜੀ, ਚੱਲ ਫਿਰ ਭੇਜ ਦੇ।
ਹੂੰ ਚਲੋ ਠੀਕ ਹੈ ਜੀ, ਬਹੁਤ ਵਧੀਆ ਹੋ ਗਿਆ ਜੀ। ਅੱਜ ਤੁਹਾਨੂੰ ਬਲੌਗ ਮਿਲ ਗਿਆ। ਆਪਣੀ ਸਿਸਟਰ ਦੀ ਗੁੱਡੀਆ ਆਈ ਵੀ ਹੈ, ਗੁੱਡੀਆ ਰਾਣੀ ਹੈਂ ਬਾਈ। ਪੀਜ਼ਾ ਖਾਊਗਾ, ਬੁਰਚ ਵੀ ਕਰ ਲਿਆ ਬਾਈ। ਅੱਛਾ ਮੰਮਾ ਕੋਲ ਜਾਣਾ, ਲੈ ਵੀ ਹੁਣ ਨਹੀਂ ਰਹਿਣਾ ਮਨਜੀਤ, ਹੁਣ ਥੋੜ੍ਹੇ ਕੁ ਟਾਈਮ ਤੱਕ ਨਹੀਂ।
ਮੇਰੇ ਨਾਲ ਖੇਲਾ।
ਉਹ ਦੇਖ ਹਾਏ, ਅਰੇ ਮੰਮਾ ਕੋਲ ਜਾਣਾ।
ਜਾਂ ਛੱਡਿਆ ਫਿਰ ਹੁਣ।
ਚਲੋ ਫਿਰ, ਚਲੋ ਠੀਕ ਹੈ ਜੀ, ਤੁਸੀਂ ਕਰੋ ਜੀ ਅੱਗੇ ਬਲੌਗ ਅਟੈਂਡ ਟਰੈਕਟਰ ਦਾ, ਤੇ ਦੱਸਿਓ ਕੋਈ ਵੀ ਜੇ ਤੁਹਾਨੂੰ ਕੋਈ ਵੀ ਕਮੈਂਟ ਆਪਣਾ ਮਨ 'ਚ ਡਾਊਟ ਹੈ ਤਾਂ ਕਮੈਂਟ ਕਰਿਓ ਜੀ, ਰਿਪਲਾਈ ਅਸੀਂ ਦਊਂਗੇ।
ਮੈਂ ਨਹੀਂ ਜਾਣਾ ਹੈਗਾ
ਚਲੋ ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ।
ਉੱਥੇ ਦਾਦੀ ਨੂੰ ਬੁਲਾ ਲੈ।
ਭਰਾਵੋ, ਲਓ ਜੀ ਵੀਰੋ ਤੇ ਭੈਣੋ, ਭਰਾਵੋ, ਬੱਚੇ, ਬਜ਼ੁਰਗੋ, ਲਓ ਜੀ ਅੱਜ ਕੱਲ੍ਹ ਦਾ ਖੋਲ੍ਹਿਆ ਵਾ ਆਪਾਂ ਨੇ ਅੱਠ ਸੌ ਪਚਵੰਜਾ ਕਲੱਚ ਲਈ, ਜਿਹਦਾ ਕਿ ਅੱਜ ਸਮਾਨ ਆ ਗਿਆ। ਤੇ ਆ ਲਓ ਜੀ, ਆਪਾਂ ਨੇ ਵੀਲ ਨੂੰ ਕੱਟ ਲਵਾ ਕੇ ਲਾਤੇ ਆ ਜੀ, ਤੇ ਇਹਦੀਆਂ ਫਿੰਗਰਾਂ ਫੁੰਗਰਾਂ ਵੀ ਆਪਾਂ ਨੇ ਜੀ ਬਾਹਰੇ ਕਰਤੀਆਂ, ਕਿਉਂਕਿ ਇਹਦੇ ਅੰਦਰ ਨਾ ਬਾਹਰੇ ਬਾਡੀ ਆ ਗਈ, ਉਹਨਾਂ ਚਾਰ ਉਂਗਲ ਅੰਦਰ ਜਾਣਾ ਕਲੱਚ ਨੇ, ਉਹ ਵੀ ਮੈਂ ਤੁਹਾਨੂੰ ਦਿਖਾਨਾ। ਤੇ ਇੱਧਰ ਹੁਣ ਬੈਰਿੰਗ ਚੜਾਉਣਾ, ਬੈਰਿੰਗ ਇਹਦਾ ਠੀਕ ਤਾਂ ਜੀ। ਤੇ ਇਹਦੀ ਤੁਹਾਨੂੰ ਜੀ ਮਾੜਾ ਕੁ ਨੌਲੇਜ ਦਾ ਇਹਦਾ ਬਾਇਓ ਡੇਟਾ ਦੇ ਦਿੰਦਾ ਜੀ। ਇਹ ਤੇਰਾਂ ਜਾਂ ਚੌ ਬਾਰਾਂ ਤੇਰਾਂ ਮਾਡਲ ਟਰੈਕਟਰ ਹੈ, ਤੇਰਾਂ ਚੌਦਾਂ ਲਾ ਲਓ, ਚੌਦਾਂ ਤੱਕ, ਕਿਉਂਕਿ ਪਿੱਛੇ ਬੈਟਰੀ ਲਾ ਕੇ ਜਿਹੜੇ ਨੂੰ ਫਿਲਟਰ ਆਏ ਆ, ਇਹਦਾ ਪਿੱਛੇ ਦੀ ਤੇਲ ਹੈ ਜੀ ਸਟੀਅਰਿੰਗ ਦਾ। ਗਿਆਰਾਂ 'ਤੇ ਜਦੋਂ ਪ੍ਰੈਸ਼ਰ ਆਏ ਤੇ ਉਹਨਾਂ ਦਾ ਪਿੱਛੇ ਤੇ ਤੇਲ ਦਿਆ ਤਾਂ ਬੜਾ ਫਿਲਟਰ ਦੇ ਕੇ ਜੀ, ਇਹਦਾ ਉਹ ਵੀ ਚੇਂਜ ਕਰਨਾ ਆਪਾਂ ਨੇ। ਇਹ ਪਿਆ ਜੀ ਬੜਾ ਫਿਲਟਰ। ਤੇ ਬਾਕੀ ਜੀ ਇਹਦੇ 'ਚ ਪਾ ਪਾ ਕੇ ਆ ਰਹੇ, ਉਹ ਬਾਅਦ 'ਚ ਦੱਸਦੇ ਤੁਹਾਨੂੰ, ਪ੍ਰੋਬਲਮ ਦੱਸ ਦਿੰਦੇ ਵੀ ਕਿਆ ਆਈ ਤੀ। ਇਹਦੀ ਜਿਹੜੀ ਕਲੱਚ ਪਲੇਟ ਹੈ ਨਾ, ਇਹ ਪਈ ਹੈ, ਤੁਸੀਂ ਦੇਖ ਸਕਦੇ ਇਹਦੀ ਕਲੱਚ ਪਲੇਟ ਕਿੰਨੀ ਬੁਰੀ ਬੁਰੇ ਤਰੀਕੇ ਨਾਲ ਖਤਮ ਕਰਤੀ ਜੀ, ਜਾਲਤੀ। ਨਹੀਂ ਇਹਦੇ ਲੈਦਰ ਐਦਾਂ ਹੁੰਦੇ ਜੀ ਪਲੇਨ, ਦਿਖਦੇ ਨਾ ਜੀ। ਤੇ ਇਹ ਦਈ ਜੀ ਜਮਾ ਖਤਮ ਕਰ। ਇਹ ਤਾਂ ਇੱਕ ਲੇਖੇ ਦੀ ਨਾ ਵਿੱਚ ਜਦੋਂ ਚਲਾਉਂਦੇ ਤੇ ਇਹਨੂੰ ਲੋਡ 'ਚ ਅੱਗੇ ਵਲਦੀ ਤੀ ਨਿਰੀ, ਕਿਉਂ ਸਲਿੱਪ ਕਰਦੀ ਤੀ ਜੀ, ਜਾਲ ਤੀ ਇਹਨ। ਤੇ ਗੱਲਬਾਤ ਇਸ ਤਰ੍ਹਾਂ ਇਹ ਬਾਈ ਨੂੰ ਪਤਾ ਲੱਗ ਗਿਆ ਤਾਂ ਇਹਨਾਂ ਨੂੰ ਪਿਛਲੇ ਸਾਲ ਇਹਨਾਂ ਕਰਾ ਮਾਰਿਆ ਜੀ। ਇਹ ਤਿੰਨ ਸਾਲ ਪਹਿਲਾਂ ਏਜੰਸੀ 'ਚ ਕਲੱਚ ਹੋ ਕੇ ਆਇਆ ਤਾ ਜੀ, ਕਿਉਂਕਿ ਤੁਹਾਨੂੰ ਇਹ ਵੀ ਦੱਸ ਦਿੰਦਾ ਵੀ ਉਹਨਾਂ ਨੇ ਜੀ ਇਹਦਾ ਨਾ ਬਹੁਤ ਕੰਮ ਕਰਿਆ ਤਾ ਚੱਕੇ ਚੁੱਕਿਆਂ ਦਾ, ਪਿਛਲੇ ਚੱਕੇ ਐਕਸਲ ਕਰੇ ਤੇ ਜੀ, ਉਹ ਐਕਸਲ ਵੀ ਟਾਇਟ ਰੱਖ ਤੇ ਕਲੱਚ ਕਰਿਆ ਤਾਂ ਉਹ ਨਹੀਂ ਤਾਂ ਜੀ ਪੁਲੀ ਵਾਲਾ ਗੇਅਰ ਪੈਂਦਾ। ਫਿਰ ਆਪਾਂ ਨੇ ਸੈਟਿੰਗ ਕਰਕੇ ਦਈ ਤੀ ਤਿੰਨ ਸਾਲ ਪਹਿਲਾਂ ਜੀ ਇਹਦੀ, ਢਾਈ ਪਹਿਲਾਂ, ਤੇ ਚੱਕੇ ਵੀ ਢਿੱਲੇ ਕਰੇ ਤੇ ਬਾਈ ਨੇ ਟਰੈਕਟਰ ਬਹੁਤ ਸ਼ਾਨ ਕਰ ਰੱਖਿਆ ਵਾ। ਦੇਖੋ ਜੀ, ਗੇਅਰਾਂ ਪਰ ਵੀ ਕਵਰ ਚੜਾਏ ਵੇ, ਸੀਟ ਕਵਰ ਕਿੰਨਾ ਵਧੀਆ। ਇੱਕ ਨਾ ਹੀ ਸਾਊਂਡ ਪ੍ਰੋਬਲਮ ਆਈ, ਆਪਣੇ ਲਾਗ ਰੋਡ ਹੈ, ਸੌਰੀ ਜੀ ਸਾਰਿਆਂ ਨੂੰ, ਕਿਉਂਕਿ ਮੈਂ ਕੁਛ ਨਹੀਂ ਕਰ ਸਕਦਾ ਜੀ, ਘੜੀ 'ਚ ਬੱਸ ਆ ਜਾਂਦੀ, ਕਦੇ ਗੱਡੀ ਆ ਜਾਂਦੀ। ਲਓ ਜੀ, ਇਹਦੀ ਪ੍ਰੈਸ਼ਰ ਪਲੇਟ ਮੈਂ ਫਿੱਟ ਕਰਤੀ ਜੀ, ਕੱਟ ਲਵਾ ਕੇ ਲਿਆਏ ਤੇ ਨਾ ਵੀਲ ਨੂੰ, ਤੇ ਇਹਨੂੰ ਦੇਖੋ ਕਿੰਨਾ ਵਧੀਆ ਫਸਟ ਕਲਾਸ ਕੱਟ ਲਾਇਆ ਬਾਈ, ਕੋਈ ਬਾਬਰੀ ਨਹੀਂ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਇੰਨਾ ਵਧੀਆ। ਇਹ ਮੋਰਿੰਡਾ ਲਵਾਇਆ ਜੀ ਮੇਘ ਵਾਲਿਆਂ ਕੋਲ, ਤੇ ਇਹਦੇ 'ਚ ਆਪਾਂ ਨੇ ਕਮਾਣੀ ਪਾਤੀ, ਤੇ ਆਹ ਪੂਰਾ ਲਾਲ ਹੋਇਆ ਵਾ ਤਵਾ ਪੁੱਠੇ ਪਾਸੇ ਤੇ, ਮੈਂ ਤੁਹਾਨੂੰ ਦਿਖਾ ਵੀ ਦਿੰਦਾ। ਤੇ ਗੱਲਬਾਤ ਇਸ ਤਰ੍ਹਾਂ, ਇਹ ਪਾ ਰਹੀ ਕਲੱਚ ਪਲੇਟ ਰੀਜਨਲ। ਬਾਈ ਨੇ ਪਹਿਲਾਂ ਪਲੇਟ ਲਿਆਂਦੀ ਤੀ ਜਿਹੜੀ ਉਹਨੂੰ ਲਵਾਏ ਵੇ ਤੇ ਲੈਦਰ ਜਿਹੜੀ ਪਹਿਲਾਂ ਆਪਾਂ ਨੇ ਪਾਇਆ ਇਹ ਤਾਂਬੇ ਵਾਲੇ। ਜੇ ਹੁਣ ਤੁਸੀਂ ਤਾਂਬਾ ਕਹੋਗੇ ਕਿੱਦਾਂ ਜੀ, ਇਹ ਦੇਖੋ ਤੁਹਾਨੂੰ ਨਾ ਵਿੱਚ ਤਾਂਬਾ ਚਮਕ ਮਾਰੂਗਾ, ਇਹ ਦੇਖੋ ਸ਼ਾਈਨਿੰਗ ਦੰਦਾ ਦਾ ਉਹ। ਹੁਣ ਥੋੜਾ ਕੁ ਹਨੇਰਾ ਹੋ ਗਿਆ ਨਾ ਜੀ, ਇਹ ਦੇਖੋ ਇਹਦੇ 'ਚ ਨਾ ਤਾਂਬਾ ਤਾਂ ਜੀ, ਇਹ ਦੇਖੋ ਜੀ, ਹੁਣ ਇਹਦੇ 'ਚ ਪੂਰਾ ਰੈੱਡ ਰੈੱਡ ਕਲਰ ਦਾ ਤਾਂਬਾ ਹੁੰਦਾ ਜੀ। ਦੇਖੋ ਇਹ ਹੈਗਾ ਨਾ, ਇਹ ਹੈ ਜੀ। ਦੇਖੋ ਇਹਦੇ 'ਚ ਤਾਂਬਾ ਹੀ ਹੈ ਨਿਰਾ। ਜਿਹੜੀ ਪਲੇਟ ਕੱਢੀ ਹੈ ਜੀ, ਉਹਦੇ 'ਚ ਵੀ ਤਾਂਬਾ ਹੈ ਨਾ, ਉਹਦੇ 'ਚ ਵੀ ਤਾਂਬਾ। ਦੇਖੋ ਇਹ ਨਵੀਂ ਪਲੇਟ ਪਾ ਰਹੇ ਆਪਾਂ। ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਕਲੱਚ ਬਾਈ ਕਹਿੰਦਾ ਵੀ ਮੈਂ ਜਿਹੜਾ ਕੁਛ ਮਿਸਤਰੀ ਪੈਂਦਾ ਪਾ ਦੇ, ਤੇ ਮੈਂ ਵੀ ਉਹਨੂੰ ਕਿਹਾ ਵੀ ਵੀਰ ਤੈਂ ਜਿਹੜੀ ਆਹ ਪਲੇਟ ਤੂੰ ਸਾਨੂੰ ਦੇ ਰਿਹਾ ਨਾ, ਹੁਣ ਦੇਖੋ ਖੋਲ੍ਹਣਾ ਵੀ ਹੈ, ਲੇਬਰ ਵੀ ਲੱਗਣੀ ਹੈ, ਤੇ ਆਪਾਂ ਸਾਰਾ ਕੁਛ ਪਾ ਵੀ ਰਹੇ ਹਾਂ। ਆਹ ਦੇਖੋ ਇਹਦੀ ਪਲੇਟ ਜਿਹੜੀ ਪਹਿਲਾਂ ਸਾੜੀ ਨਾ, ਇਹਦੇ 'ਚ ਤਾਂਬਾ ਹੀ ਬਚਾ ਗਿਆ ਇਹਨੂੰ। ਤਾਂਬਾ ਹੀ ਜਿਹੜਾ ਹੁਣ ਤੱਕ ਚੱਲ ਰਿਹਾ ਤਾਂ ਜੀ, ਤਾਂਬੇ ਕਰਕੇ ਚੱਲੀ ਗਿਆ। ਇਹ ਵਿੱਚ ਧਾਗਾ ਵੀ ਹੈ ਜੀ ਗਿੱਲ, ਤੇ ਤਾਂਬਾ ਵਾਧੂ ਹੁੰਦਾ ਜੀ ਇਹਦੇ 'ਚ। ਤੇ ਤਾਂ ਕਰਕੇ ਮੈਂ ਗੱਲ ਇਹ ਕਰਨੀ ਚਾਹ ਰਿਹਾ ਜੀ ਤੁਹਾਡੇ ਨਾਲ ਵੀ ਬਾਈ ਨੂੰ ਮੈਂ ਸਲਾਹ ਦਈ ਵੀ ਦੇਖ ਆਪਾਂ ਨੇ ਤਾਂ ਖੋਲ੍ਹ ਲਿਆ ਸਾਰਾ, ਲੱਗੇ ਫਿੱਟ ਕਰਨ ਵੀ ਤੇਰਾ ਇਹ ਜੀ। ਕੱਲ੍ਹ ਅਸੀਂ ਦੁਪਹਿਰ ਤੋਂ ਬਾਅਦ ਇੰਡੋ ਫਾਰਮ ਤੋਂ ਬਾਅਦ ਇਹ ਆ ਗਿਆ ਤਾਂ ਦੁਪਹਿਰੇ ਨੂੰ, ਉਹ ਦਿਆ ਤਾਂ ਦਸ ਵਜੇ ਕੱਲ੍ਹ। ਤੇ ਇਹ ਬਾਈ ਮੈਨੂੰ ਦੋ ਤਿੰਨ ਦਿਨ ਦਾ ਕਹਿ ਰਿਹਾ ਏ ਇਹਦਾ ਜੀ। ਫਿਰ ਆਪਾਂ ਨੇ ਕਿਆ ਕਰਿਆ, ਵੀਲ ਵੀ ਅੱਜ ਖੋਲ੍ਹ ਕੇ ਦਿਆ। ਰਾਤ ਐਂ ਜੁਆਇੰਟ ਪਾੜ ਗਏ ਤੇ ਤੇ ਸਵੇਰੇ ਆ ਕੇ ਖੋਲ੍ਹਿਆ ਕਲੱਚ ਅੰਦਰੋਂ ਵੀਲ ਵੀ। ਤੇ ਹੁਣ ਆਪਾਂ ਲੱਗੇ ਫਿੱਟ ਕਰਨ, ਵੀਲ ਚੜ੍ਹਾ ਤਿਆ ਤਾਂ, ਤੇ ਆਹ ਬੈਰਿੰਗ ਵੀ ਤੇਲ ਵਿੱਚ ਰੱਖਿਆ ਉਹਦਾ ਰਾਤ ਦਾ, ਇਹ ਵੀ ਚਲਾ ਦੇਣਾ, ਪੁਰਾਣਾ ਹੀ ਚੱਲ ਜਾਣਾ। ਤੇ ਮੈਂ ਜੀ ਜੇ ਕਦੀ ਕਲੱਚ ਖੋਲ੍ਹਾਂ, ਮੈਂ ਕੱਚ ਨਹੀਂ ਛੱਡਦਾ, ਕਿਉਂਕਿ ਦੇਖੋ ਚੱਲਣਾ ਸਮਾਨ ਹੈ। ਜੇ ਮੈਂ ਅੱਜ ਉਹਨੂੰ ਕਹਿ ਦਿੰਦਾ ਤੇਰੇ ਵਾਲੀ ਪਲੇਟ ਦੇਖੋ ਜੀ ਨਵੇਂ ਲੈਦਰ ਲਾਏ ਵੇ, ਇੱਦਾਂ ਦੀ ਪਲੇਟ ਤਿਆਰ ਕਰੀ ਵੀ ਆਪਾਂ ਨੇ ਮੋੜਤੀ। ਇਹ ਪਈ ਹੈ ਜੀ, ਲਓ ਇਹ ਕਮਾਣੀ ਦੇਖ ਲਓ, ਇਹ ਕਮਾਣੀ ਪਈ ਹੈ ਨਾ, ਇਹ ਬਦਲੀ। ਤੁਸੀਂ ਕਹੋਗੇ ਇਹ ਤਾਂ ਹੋਇਆ ਵਾ ਕਿਆ ਏ। ਇਹ ਦੇਖੋ ਜੀ, ਜਿਹੜੇ ਕੱਟ ਹੈ ਨਾ, ਇਹ ਉੱਪਰ ਟਿਕਦੇ ਆ। ਇਹ ਦੇਖੋ ਉਰੇ ਤਾਂ ਗੱਭਾ ਆ ਗਿਆ, ਠੀਕ ਹੈ। ਇਹ ਉਰਾ ਆ ਕੇ ਨਾ ਕੰਡੇ ਪਰ ਆ ਗਏ, ਦੇਖੋ ਬਾਹਰ ਕੰਡੇ ਪਰ। ਇਹ ਤਵਾ ਜੂੰ ਜੂੰ ਆਪਾਂ ਕਲੱਚ ਤੋਂ ਕੰਮ ਲੈਂਦੇ ਆ, ਵਿੱਚ ਪਲੇਟ ਖਤਮ ਹੋ ਜਾਂਦੀ, ਅੱਗ ਬਲ ਲੈਂਦੀ ਹੈ, ਸੇਕ ਪੈ ਲੈਂਦਾ, ਤਾਂ ਇਹ ਫੈਲ ਜਾਂਦਾ ਜੀ ਦੱਬੇ ਤੇ, ਦਬਿਆ ਵੀ ਰਹਿ ਜਾਂਦਾ ਕਹਿਣ ਦਾ ਭਾਵ। ਤੇ ਆਹ ਬਦਲੀ ਕਮਾਣੀ ਇੱਕ ਆਪਾਂ ਨੇ ਇੱਕ ਪਾਈ ਹੈ ਜੀ। ਆਹ ਦੇਖੋ ਪਲੇਟ ਨਾ ਬਾਈ ਲੈਦਰ ਲਵਾਏ ਵੇ ਤੇ ਬਾਈ ਨੇ, ਪਰ ਉਹ ਗੱਲ ਕਿਆ ਹੋ ਗਈ ਵੀ ਆਪਣੀ ਇਹ ਜਿਹੜੀ ਪਲੇਟ ਹੈ ਨਾ, ਇਹ ਪਲੇਟ ਦੇਖਦਾ ਇਹਦੇ 'ਚ ਕਮੀ ਕਿਆ ਕੋਈ ਵੀ ਨਹੀਂ। ਦੇਖੋ ਕਾਲੇ ਲੈਦਰ ਹੈ, ਨਵੇਂ ਲੈਦਰ ਹੈ, ਪਰ ਇਹ ਬਾਈ ਮਾਰਦਾ ਇਹ ਕਦੇ ਕਦੇ ਕਰਾ, ਜਿਹਦੇ ਕਰਕੇ ਹੀ ਦੇਖੋ ਇਹ ਪਲੇਟ ਪੁਰਾਣੀ ਹੈ, ਇਹਦੇ 'ਤੇ ਲੈਦਰ ਲੱਗੇ ਵੇ। ਇਹ ਰਿਵਟਾਂ ਅਲਮੋਨੀਅਮ ਦੀ ਇਲਾਕਾ ਲੈਦਰ ਹੈ, ਉਹਦੇ ਲੋਹੇ ਦੇ ਰਿਵਟ ਜੀ ਉਹ। ਤੇ ਮੈਂ ਬਦਲੀ ਕਾਹਤੋਂ ਹੈ ਜੀ, ਇਹਦੇ 'ਚ ਧਾਗਾ ਏ, ਤਾਂਬਾ ਨਹੀਂ ਜਮਾਂ ਵੀ ਹੈ। ਇਹਨੇ ਕੁਛ ਟਾਈਮ ਹੀ ਕੱਢਣਾ ਤਾਂ ਸਾਲ ਕੁ, ਫਿਰ ਇਹਨਾਂ ਸਲਿੱਪ ਰਗੜ ਮਾਰ ਕੇ ਨਾ, ਸਲਿੱਪ ਮਾਰ ਕੇ ਅੰਦਰ ਕਈ ਵਾਰ ਕਲੱਚ 'ਤੇ ਪੈਰ ਰਹੀ ਜਾਂਦਾ। ਬਾਈ ਕਹਿੰਦਾ ਮੈਂ ਆਏ ਸਾਲ ਕਰਾ ਜ਼ਰੂਰ ਮਾਰਦਾ ਕਿੱਲੇ ਦੋ ਕਿੱਲੇ ਪਰ ਬੈਕ ਮਿੱਟੀ। ਤੇ ਆਪਾਂ ਨੇ ਇਹ ਪਲੇ ਪਲੇਟ ਰਿਜੈਕਟ ਕਰਤੀ, ਨਵੀਂ ਮੰਗਾਈ ਹੈ। ਹੁਣ ਦੇਖੋ ਦੋ ਹਜ਼ਾਰ ਲੇਬਰ ਵੀ ਲਾਊਗਾ ਅਗਲਾ, ਫਿਰ ਫਾਇਦਾ ਕਿਆ ਹੈ ਜੀ, ਹੈ ਕਿ ਨਹੀਂ? ਅਸੀਂ ਤਾਂ ਲੇਬਰ ਲੈ ਲੈਣੀ ਇਹਨੂੰ ਜੋੜ ਕੇ, ਪਰ ਉਹਦਾ ਕੋਈ ਫਾਇਦਾ ਨਹੀਂ ਨਾ ਹੈ। ਤੇ ਹੁਣ ਦਾ ਬੰਨਿਆ ਵਜੇ ਪੰਜ ਚਾਰ ਪੰਜ ਸਾਲ ਚੱਲਿਆ ਨਾ ਤਾਂ ਫਾਇਦਾ ਕਿਆ ਹੈ ਕਿ ਨਹੀਂ? ਤੇ ਬਾਕੀ ਉਹ ਮੁੰਡੇ ਦੇਖੋ ਕਿੰਨੇ ਖੜ੍ਹੇ ਜੀ, ਇਹ ਜਾ ਰਹੇ ਸਭਾ ਨੂੰ।
ਸਭਾ ਨੂੰ ਜਾ ਰਹੇ ਬਾਈ? ਕਿੱਥੇ ਵਾਲੀ, ਕਿੱਥੇ ਵਾਲੀ?
ਹਾਂਜੀ, ਸਭਾ ਨੂੰ ਜਾ ਰਹੇ।
ਪਹਿਲਾਂ ਅਨੰਦਪੁਰ ਸਾਹਿਬ ਤੋਂ ਕੱਲ੍ਹ ਨੂੰ ਦੇਖ ਪੱਚੀ ਨੂੰ, ਉਹ ਤੋਂ ਬਾਅਦ ਫਿਰ ਚਮਕੌਰ ਸਾਹਿਬ।
ਪਹਿਲੇ ਹੀ ਅਨੰਦਪੁਰ ਸਾਹਿਬ ਜਾ ਰਹੇ। ਨਹੀਂ ਜੀ, ਪੱਚੀ ਤਰੀਕ ਨੂੰ। ਉਹ ਤੋਂ ਬਾਅਦ ਦੇਖਦੇ ਜੀ, ਸ਼ਾਇਦ ਫਤਿਹਗੜ੍ਹ ਸਾਹਿਬ ਜਾਂ ਫਿਰ ਅੰਮ੍ਰਿਤਸਰ ਜੀ।
ਹਾਂ, ਇਹ ਬੰਦਿਆਂ ਨੇ ਅੱਜ ਦੇਖੋ ਸਵੇਰ ਦੇ ਲੱਗੇ ਵੇ। ਮੋਟਰਸਾਈਕਲ ਦਿਖਾ ਦਈਏ ਇਹਨਾਂ ਦੇ ਤੁਹਾਨੂੰ, ਬਣਾਏ ਵੇ ਇਹਨਾਂ ਨੇ ਟੱਚ। ਆਹ ਦੇਖੋ ਸਪਲੈਂਡਰ ਖੜਿਆ ਹੈ ਜੀ, ਇਹਦਾ ਮਸਟੈਂਗ ਨੌ ਰੱਖ ਤਿਆ ਕਹਿੰਦੇ। ਇਹ ਦੋ ਮੋਟਰਸਾਈਕਲ ਜਾ ਰਹੇ ਜੀ, ਦੇਖੋ ਤਾਂ ਜੀ, ਆਹ ਝੰਡੇ ਲਾਤੇ ਹੈਂ।
ਹੋਰ ਸਮਾਨ ਦੇ ਦੇ ਬਸ।
ਲੈ ਆ ਚੋਬਰ ਲਿਖਿਆ ਵਾ ਮੂਹਰੇ, ਨੰਬਰ ਪਲੇਟ ਹੈ ਹੀ ਨਹੀਂ ਕਿਸੇ ਮੂਹਰੇ।
ਕਾਰਤੂਸ ਵੀ ਹੈ ਜੀ।
ਆਹ ਕਾਰਤੂਸ ਲਿਖਤੇ ਆ ਚੋਬਰ। ਇਹ ਤੁਸੀਂ ਬੰਦੇ ਬਣਾਏ ਵੇ ਕਿ ਕਿਆ ਬਣਾਏ ਵੇ?
ਇਹ ਬੰਦੇ ਆ ਜੀ, ਇਹ ਭਾਈਆਂ ਵਰਗੇ ਆ।
ਉਹ ਵੀ ਖੜਾ ਜੀ ਉੱਧਰ ਨੂੰ ਜਾਂਦਾ ਦੇਖੋ।
ਅੱਛਾ ਹਾਂ, ਉਹ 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 ਉਹਦਾ ਕਿਆ ਨਾਮ ਰੱਖਿਆ? ਉਹ ਵੀ ਹੈ ਜੀ ਕਹਿੰਦੇ ਇੱਕ ਉਹ ਮਸਟੈਂਗ ਹੈ।
ਉਹਦਾ ਨਾਮ ਮਸਟੈਂਗ ਹੈ ਜੀ ਬਸ।
ਅੱਛਾ ਵਾਹ। ਲਓ ਜੀ, ਇਹ ਮੇਰੇ ਲਾਗ ਉਰੇ ਬਾਹਰ ਉਹ ਸਾਹਮਣੇ ਦੁਕਾਨ ਤੇ ਨੰਬਰ ਨੰਬਰ ਪਲੇਟ ਮੁੰਡੇ ਲਾਨੇ ਆ, ਸਟਿੱਕਰ ਵੀ ਲਾਨੇ ਆ ਤੇ ਇਹ ਖੜੇ ਤੇ ਤੇ ਅੱਜ ਕੱਦੇ ਲੱਗੇ ਵੇ ਜੀ ਇਹ ਕਰਨ। ਦੇਖੋ ਐਨ ਬਰਾਬਰ ਲਾਏ ਆ ਇਹਨਾਂ ਨੇ, ਐਨ ਬਰਾਬਰ ਝੰਡੇ ਦੋਵਾਂ ਪਰ। ਮੈਂ ਤਾਂ ਬਾਈਆਂ ਨੂੰ ਕਹਿ ਰਿਹਾ ਬਾਈ ਇਹ ਬੜੇ ਬੜੇ ਹੋਰਨ ਨਾ ਵਜਾਇਓ ਉੱਥੇ, ਉੱਥੇ ਤਾਂ ਹੁੱਲੜਬਾਜੀ ਨਹੀਂ ਕਰਨੀ, ਉੱਥੇ ਤਾਂ ਤੁਸੀਂ ਚੱਲੇ ਐ।
ਹੁੱਲੜਬਾਜੀ ਨਹੀਂ ਕਰਨੀ।
ਹਾਂ, ਪਹਿਲੀ ਗੱਲ ਤਾਂ ਤੁਸੀਂ ਮੋਨੇ ਐ, ਤੁਹਾਨੂੰ ਉੱਥੇ ਦਾ ਇਤਿਹਾਸ ਪਤਾ ਹੋਣਾ ਚਾਹੀਦਾ, ਉਹ ਸਮਝ ਕੇ ਚੱਲਿਓ।
ਜਾਉਂਗੇ ਜੀ।
ਹਾਂ, ਇਹ ਗੱਲ ਰਾਈਟ ਹੈ, ਠੀਕ ਨੀ? ਪੱਗਾਂ ਪੁੱਗਾਂ ਬੰਨ ਕੇ ਜਾਇਓ ਮੇਰੇ ਯਾਰ, ਐ ਨਾ ਜਾਇਓ, ਠੀਕ ਹੈ ਨਾ? ਲਓ ਜੀ ਫਿਰ ਕਰੀਏ ਜੀ ਫਿੱਟ ਅਸੀਂ ਹੁਣ ਕਲੱਚ ਲਾਣਾ। ਵੱਜ ਰਹੇ ਛੇ, ਅਸੀਂ ਵੀ ਨਿਬੇੜ ਕੇ ਚੱਲੀਏ, ਫਿਰ ਫੋਨ ਵੀ ਆ ਰਿਹਾ। ਚਲੋ ਠੀਕ ਹੈ ਜੀ, ਅੱਜ ਤੁਹਾਨੂੰ ਨੌਲੇਜ ਦਾ ਵਾ ਦੇ ਤੇ ਜੀ ਪੰਜ ਚਾਰ ਪੰਜ ਮਿੰਟ ਦਾ ਬਲੌਗ ਮੇਰਾ ਆਏ ਕਰੂਗਾ ਡੇਲੀ ਲਾਸਟ 'ਚ। ਜਿੰਨੇ ਵੀ ਆਪਣੇ ਨਾਲ ਭਰਾ ਜੁੜੇ ਵੇ ਉਹਨਾਂ ਨੂੰ ਵੀ ਕਹਿਣਾ ਦੇ ਗਾਹਾਂ ਨੂੰ ਬੱਚੇ ਜਨਰੇਸ਼ਨ ਉੱਠ ਰਹੀ ਆਪਣੀ, ਆਪਣੇ ਕਿਸਾਨਾਂ ਦੇ ਸਾਰੇ ਕਿਸਾਨ ਹੈ ਆਪਾਂ ਜਿੰਨੇ ਵੀ ਜੁੜੇ ਵੇ, ਜਾਂ ਕੋਈ ਵੀ ਟਰੈਕਟਰ ਲੈ ਸਕਦਾ ਕੱਲ੍ਹ ਨੂੰ, ਉਹਦੇ ਬਾਰੇ ਨੌਲੇਜ ਦੀਆਂ ਗੱਲਾਂ ਵੀ ਘਰਾਂ ਵੀ ਦੋ ਚਾਰ ਚਾਬੀਆਂ ਚੱਕ ਕੇ ਕਰੇ ਲੰਦਾ ਅਗਲਾ ਕੁਛ ਨਾ ਕੁਛ। ਬਾਕੀ ਮੈਂ ਹੈਗਾ ਜੀ, ਆਪਣਾ ਨੰਬਰ ਲੈ ਸਕਦੇ ਜਿਹਨੂੰ ਲੋੜ ਹੈ। ਤੇ ਇੱਕ ਵੀਰ ਨਾਲ ਪਿਛਲੇ ਬਲੌਗ ਤੇ ਕਮੈਂਟ ਜ਼ਰੂਰ ਕਰਿਆ ਵਾ, ਵੀਰ ਕੋਈ ਹਲਕਾ ਜਿਹਾ ਟਰੈਕਟਰ, ਵੀਰ ਜੀ ਤੁਸੀਂ ਮੈਨੂੰ ਜ਼ਰੂਰ ਦੱਸਿਓ ਵੀ ਲੈਣਾ ਕਿਹੜਾ ਚਾਹੁੰਦੇ, ਕਿੰਨੇ ਕੁ ਪੈਸੇ ਲਾਣੇ, ਤੁਹਾਨੂੰ ਦੱਸ ਦਾਂਗੇ। ਠੀਕ ਹੈ ਜੀ, ਚਲੋ ਠੀਕ ਹੈ ਜੀ, ਹੁਣ ਅਸੀਂ ਕਰੀਏ ਫਿਟਿੰਗ, ਹਨੇਰਾ ਹੋ ਰਿਹਾ, ਅਸੀਂ ਲਾਣਾ ਇਹਦੇ ਪਰ ਟੋਟਲ ਅੱਧਾ ਘੰਟਾ। ਪ੍ਰੈਸ਼ਰ ਪਲੇਟ ਕੱਸ ਕੇ ਫਿੰਗਰਾਂ ਕਰੀ ਵੀ ਆ, ਬਸ ਜੋੜ ਕੇ ਦੋ ਨਟ ਲਾ ਕੇ ਲੰਘ ਜਾਣਾ, ਬਾਕੀ ਕਰੂੰਗਾ ਜੀ ਸਵੇਰੇ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ ਹੀ, ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਬਲੌਗ ਵਿੱਚ। ਬਿੰਦਰ ਨੂੰ ਇਜਾਜ਼ਤ। ਤੇ ਹੁਣ ਅਸੀਂ ਮਾੜਾ ਜਿਹਾ ਹਿੰਮਤ ਮਾਰ ਕੇ ਕੰਮ ਕਰ ਲਈਏ।